ਹਾਂਜੀ ਬਾਈ ਜੀ ਰੌਣਕ ਡੈਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਸੰਦੋਹਾ ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਮੋੜ ਮੰਡੀ। ਬਾਈ تر세ਮ ਸਿੰਘ ਫੌਜੀ ਦੇ ਘਰੋਂ ਦੋਸਤੋ ਵੀਡੀਓ ਆ। ਦੋ ਨਗ ਬਾਈ ਨੇ ਸੇਲ ਕਰਨੇ ਆ। ਦੋਨਾਂ ਦੀ ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ ਕਿੰਨਾ ਕਿੰਨਾ ਮੁੱਲ ਆ, ਕਿੰਨਾ ਦੁੱਧ ਆ ਤੇ ਇੱਕ ਹੈਗੀ ਵੀਰੇ ਆ ਹਿੱਧਰਲੀ ਸਾਈਡ ਗੱਬਣ 15 ਕ ਦਿਨ ਹਜੇ ਇਹ ਸੂਣ ਦੇ ਲੈਂਦੀ ਆ। ਇਹ ਹੈਗੀ ਵੀਰੇ ਪਹਿਲਾ ਸੂਆ ਝੋਟੀ ਆ ਤਿੰਨ ਚਾਰ ਦਿਨਾਂ ਦੀ ਬਾਈ ਕਹਿੰਦਾ ਸੋਈ ਆ ਆਜੋ ਆਪਾਂ ਬਾਈ ਤੋਂ ਸਾਰੀ ਡਿਟੇਲ ਲੈ ਲੈਨੇ ਆ ਵੀਡੀਓ ਆ ਜਿਹੜੀ ਬਾਈ ਜੀ ਉਹ 13 ਤਰੀਕ ਨੌਵਾਂ ਮਹੀਨਾ ਤੇ 2025 ਦੀ ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ ਆਜਾ ਬਾਈ ترਸੇਮ ਬੁਰਿਆ ਵੀਡੀਓ ਸਸਕਲ ਬਾਈ ਸਸੀਗਲ ਬਾਈ ترਸੇਮ ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦੇ 979774 6108 ਠੀਕ ਆ ਵੀਡੀਓ ਦੇ ਹੇਠਾਂ ਬਾਈ ਨੰਬਰ ਚੱਲੀ ਜਾਂਦਾ ਭਰਾ ਦਾ ترਸੇਮ ਬਾਈ ਦੋ ਆਪਣੇ ਕੋਲੇ ਸੇਲ ਆਣਾ ਹਾਂ ਬਾਈ ਦੋ ਨੇ ਠੀਕ ਐ ਬਈ ਫੌਜੀ ਆਹ ਜਿਹੜੀ ਕਿੰਨੇ ਦਿਨ ਹੋ ਗਏ ਸੂਈ ਨੂੰ ਪਹਿਲਾਂ ਇਹਨੂੰ ਬਈ ਅੱਜ ਚੌਥਾ ਦਿਨ ਆ ਚੌਥਾ ਦਿਨ ਹਾਂ ਪਹਿਲਾਂ ਨਾ ਇਹ ਪਹਿਲਾਂ ਨਾ ਬਈ ਚਾਰ ਦਿਨ ਦਾ ਠੀਕ ਆ ਬੱਚਾ ਕੀ ਦਿੱਤਾ ਬੱਚਾ ਨੇ ਮੇਲ ਦਿੱਤਾ ਬਈ ਹਾਂ ਬੱਚਾ ਦੋਸਤੋ ਕੱਟਾ ਇਹਦੇ ਪਿੱਛੇ ਚਾਰ ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ ਬਈ ਫੌਜੀ ਸਹੀ ਸਹੀ ਆ ਦੁੱਧ ਕਿੰਨਾ ਹੁਣ ਤੇਰਾ ਸਹੀ ਬਈ ਅੱਜ ਜਿਹੜਾ ਇਹਨੂੰ ਮਤਲਬ ਵੀ ਆਪਾਂ ਬੱਚੇ ਨੂੰ ਚਗਾ ਕੇ 3 ਕਿਲੋ ਚੋਣਿਆ ਟਾਈਮ ਠੀਕ ਆ ਮਤਲਬ ਕੋਈ 7 ਸਮਝ ਲੇ ਕੋਈ 8 ਸਮਝ ਲੇ ਵੀ ਆਪਾਂ 7 ਕਹਿ ਕੇ ਦੇਵਾਂਗੇ ਵੀ ਅੱਜ ਦਾ ਦੁੱਧ ਆ ਜਿਹੜਾ ਵੀ ਚਾਰ ਆ 10 ਕਿਲੋ ਦੀ ਆਪਾਂ ਰੋਟ ਲੈ ਲਾਂਗੇ। ਹਾਂ। ਆਪਾਂ ਨਹੀਂ ਕਹਿੰਦੇ ਵੀ ਇਹ 12 ਦੇਵੇ 13 ਦੇਵੇ ਉਹ ਅਗਲੇ ਦੀ ਸੇਵਾ। ਹਾਂ ਵੀ ਪਹਿਲਾਂ ਝੋਟੀ ਐ ਦੋਸਤੋ 4 ਦਿਨਾਂ ਦੀ ਸੂਈ ਆ। ਅੱਜ ਜਿਹੜਾ ਮੌਕੇ ਤੇ ਦੁੱਧ ਬਾਈ ਕਹਿੰਦਾ 7 ਕਿਲੋ ਤਿਆਰ ਆ। ਚਾਹੇ 4 ਡੰਗ ਚੋਲਿਓ ਘਰੇ ਅਗਲੇ ਦੇ ਤਸੱਲੀ ਤੁਸੀਂ ਆਪ ਕਰ ਲਿਓ ਅਗਲੇ ਦੇ ਬਾਈ। ਤੇ ਬੱਚਾ ਇਹਦੇ ਪਿੱਛੇ ਕੱਟਾ। 4 ਦਿਨਾਂ ਦੀ ਸੂਈ ਆ। ਖੋਲ ਕੇ ਵਿਰੇ ਇਹਨੂੰ ਤੋਰ ਲਾ। ਆਪਾਂ ਭਰਾਵਾਂ ਨੂੰ ਦਿਖਾ ਦੇ ਜਾਇ ਜੇ ਭਾਜ ਚ ਰੋ ਵਿਰੇ। ਜਿਹੜੇ ਭਰਾਵਾਂ ਨੂੰ ਪਸੰਦ ਆ ਉਹ ਕੋਲੇ ਆਇਓ। ਤਸੱਲੀ ਦੋਸਤੋ ਤੁਸੀਂ ਬੇਫਿਕਰ ਹੋ ਕੇ ਕਰ ਸਕਦੇ ਹੋ। ਚੋਟੀ ਬਦਿਆ ਛਾਂਟ ਮੇ ਜੇ ਸੋਹਣੇ ਸਰੀਰ ਦੀ ਆ ਤੇ ਨਵੇਂ ਜੇ ਹਾਂਚਾ ਪਹਿਲਾ ਸੂਆ ਝੋਟੀ ਵੀਰੇ ਆ ਦੇਖੋ ਕਰ ਲੋ ਚੈੱਕ ਲੇਵੇ ਲੂਵੇ ਦੀ ਥਣਾ ਦੀ ਬਦਿਆ ਮੁਠੀ ਵਾਲੇ ਥਣਾ ਹ ਇਧਰ ਲੈ ਜਾ ਵੀਰੇ ਲੈ ਜਾ ਚਾਨਣ ਜੇ ਚ ਆ ਲੈ ਬਾਈ ਕਰੋ ਚੈੱਕ ਆ ਦੇਖੋ ਹ ਮੋੜ ਲੈ ਵੀਰੇ ਪਹਿਲਾ ਸੂਆ ਨੰਬਰ ਭਰਾ ਦਾ ਵੀਰੇ ਚੱਲੀ ਜਾਂਦਾ ਵੀਡੀਓ ਦੇ ਤਰਸੇਮ ਸਿੰਘ ਫੌਜੀ ਦਾ ਕੱਲ ਨੂੰ ਫਿਰ ਛੁੱਟੀ ਕੱਟ ਕੇ ਜਾਣਾ ਵਾਪਸ ਹਾਂ ਬਾਈ ਕੱਲ ਨੂੰ ਯਾਰ ਬਾੜਾ ਸ਼ਾਹੋਂ ਕਾ ਤੈਨੂੰ ਵੀ ਹਣਾ ਬਈ ਮੱਜਾਂ ਦਾ ਹਾਂ ਬਈ ਹੂੰ ਬਣ ਲਾ ਬਰੇ ਬਣ ਲਾ ਮੁੱਲਾ ਆਪਾਂ ਵੀਡੀਓ ਦੇ ਬੇਚੀ ਕਰਾ ਦਾਂਗੇ ਆ ਦੇਖੋ ਦੋਸਤੋ ਝੋਟੀ ਸੋਹਣੀ ਆ ਚੰਗੇ ਸਰੀਰ ਦੀ ਆ ਵਧੀਆ ਢਾਂਚੇ ਦੀ ਆ ਤੇ ਜਾਇਜ ਜਾਂ ਭਾ ਰੋਊਗਾ ਕਰ ਜੂਗੀ ਬਈ 10 ਕਿਲੋ ਤੱਕ ਹਣਾ ਜਮਾ ਬਈ ਆਪਾਂ ਓਟ ਲੈ ਲਾਂ 10 ਕਿਲੋ ਦੀ ਜੇ ਹੁਣ ਅਗਲੇ ਦੀ ਸੇਵਾਂ ਹੀ ਨਾ ਹੋਈ ਬਈ ਫੇਰ ਤੱਕ ਕੀ ਕਹਿਣਾ ਜੇ ਹੁਣ ਅੱਜ ਕੱਟੀ ਤੇ ਚਾਰ ਦੰਦਾਂ ਦਾ ਮੂੰਹ ਠੀਕ ਹੈ ਤੇ ਜੇ ਹੁਣ ਅੱਜ ਮਤਲਬ 7 ਕਿਲੋ ਆ ਤਾਂ ਬਈ ਸੇਵਾ ਕਰ ਲੂ 10 ਕਿਲੋ ਦਾ ਜਿਹਦੇ ਵਾਸਤੇ ਕੀ ਮੰਗੇ ਚਾਰ ਦਿਨਾਂ 쉬ਕ ਥੱਲੇ ਬਹੁਤ ਆ ਸੱਤ ਤੇ ਬਈ ਕੀ ਭਾ ਕਰ ਦਨ ਤਾਂ ਸੇਮ ਜਾਇਜ਼ ਜਾ ਭਾ ਬਈ ਆਪਾਂ ਨਾ ਲੈਣ ਦੇਣ ਵਾਲੇ ਰੱਖਾਂਗੇ ਆਪਾਂ ਨੂੰ ਮਤਲਬ ਜਦੋਂ ਮੁੱਲ ਵੀਡੀਓ ਚ ਕਰਤਾ ਤੇ ਸਵਾਦ ਲੈਣ ਵਾਲਾ ਬੰਦਾ ਫੋਨ ਨਾ ਲਾਵੇ ਠੀਕ ਆ ਬਈ ਠੀਕ ਆ ਤੇ ਵੀ ਮੁੜ ਕੇ ਬੰਦੇ ਪਰੇਸ਼ਾਨ ਕਰੀ ਜਾਂਦੇ ਆ ਇਹਦਾ ਬਈ ਲੈਂਡ ਦੇ ਨਾਲ ਆਪਾਂ ਮਾਨਤਾ ਨਹੀਂ ਕਰਾਂਗੇ ਮੁੱਲ ਦਾ 1 ਲੱਖ 5000 1 ਲੱਖ 5 ਹਾਂ ਬਸ ਲੈ ਮਾਨਤਾ ਨਹੀਂ ਕਰਾਂਗੇ ਇਹਦੇ ਵੀ ਠੀਕ ਆ ਠੀਕ ਆ 1 ਲੱਖ ਤੇ 5000 ਦੋਸਤੋ ਇੱਕ ਨੰਬਰ ਤੇ ਬਾਈ ਨੇ ਆ ਝੋਟੀ ਦਾ ਮੁੱਲ ਕਰਿਆ 4 ਦਿਨਾਂ ਦੀ ਸੂਈ ਥੱਲੇ ਦੁੱਧ ਸਾਨੂੰ ਆਪਾਂ ਦੱਸਤਾ ਤਰੀਕ ਦਸਤੀ ਨੰਬਰ ਬਾਈ ਦਾ ਵੀਡੀਓ ਤੇ ਹੇਠਾਂ ਚੱਲੀ ਜਾਂਦਾ ਤਰਸੇਮ ਬਾਈ ਆ ਕਿੰਨਾ ਮਸੂਆ ਸੂਆ ਸੂਗੀ ਇਹ ਵੀਰੇ ਤੀਜਾ ਸੂਆ ਸੂਈ ਰਿਜਨ ਤੀਜਾ ਕੰਨੀ ਵਾਲੇ ਦਾਂਦੇ ਨੇ ਹੁਣ ਛੱਟੇ ਆ ਠੀਕ ਆ ਠੀਕ ਆ ਤੀਜਾ ਸੂਆ ਸੂਗੀ ਦੋਸਤੋ ਇਹ ਕਿੰਨੇ ਦਿਨਾਂ ਦੀ ਕੱਚੀ ਹੈ ਬਾਈ ਇਹ ਵੀਰੇ 15 ਦਿਨ ਆਰਾਮਦਾਰੀ ਨਾਲ ਲੇ ਜਾਓ 15 ਦਿਨ ਹੈ ਨਾ ਇਹ ਝੋਟੀ ਬਾਈ ਚੰਗੇ ਦੁੱਧ ਵਾਲੀ ਆ ਚੰਗੇ ਕੱਦ ਕਾਠ ਤੇ ਚੰਗੇ ਵੇਢ ਵਾਲੀ ਝੋਟੀ ਆ ਦੋਸਤੋ ਇਹੋ ਜਿਹਾ ਪਸ਼ੂ ਦੁੱਧ ਨੂੰ ਚੰਗਾ ਹੁੰਦਾ ਖਰਾ ਉਤਰਦਾ ਬਾਕੀ ਤੋਰ ਦੂਰ ਕੇ ਤੁਹਾਨੂੰ ਦਿਖਾ ਦਾਂਗੇ ਜਿਹੜੇ ਸਾਬ ਨਾਲ ਹਜੇ ਢਿੱਲਾ ਪੰਗਾ ਨਾ ਵੀਰੇ ਝੋਟੀ ਦੀਆਂ ਤੇ ਤੁਸੀਂ ਜਿੱਦੇ ਤਿਆਰ ਹੋਗੇ ਉਦਦੇ ਦੇਖਿਓ ਕਰਮ ਵਾਲੀ ਨੇ ਲੇਵੇ ਤੇ ਬੰਬ ਬੁਲਾ ਦੇ ਨੇ ਆ ਦੇਖੋ ਸੋਹਣੀ ਝੋਟੀ ਹੈ ਵੀਰੇ ਥਣ ਬਹੁਤ ਸੋਹਣੇ ਮੁੱਠੀ ਜਿਹੇ ਵਾਲੇ ਥਣ ਰੱਖੋ ਬਾਕੀ ਆਪਾਂ ਇਹਨੂੰ ਵੀ ਵੀਰੇ ਹਨਾ ਤੋੜ ਲੈਣੇ ਆ ਖੋਲ ਕੇ ਹਾਂ ਬਈ ਤੋੜ ਕੇ ਦਿਖਾ ਦੇ ਜਿਹੜੇ ਭਰਾਣੇ ਵੀਰੇ ਕੱਚੀ ਅੱਜ 15 ਦਿਨਾਂ ਦੀ ਕੱਚੀ ਖਰੀਦੂ ਅੱਜ ਦਾ ਮੁੱਲ ਹੋ ਜਾਊ ਹਣਾ ਬਈ ਹਾਂ ਬਈ ਹਾਂ ਤੇ ਜੇ ਬਾਈ ਕਹਿੰਦਾ ਸੂਣ ਦੇ ਦਿਨ ਨੇ ਨੇੜੇ ਬਾਗੀ ਉਦੇ ਤੱਕ ਨਾ ਕਿਸੇ ਨਾਲ ਸੌਦਾ ਹੋਇਆ ਤਾਂ ਉਦੇ ਮੁੱਲ ਬਾਈ ਕਹਿੰਦਾ ਉਹਦੇ ਹਿਸਾਬ ਨਾਲ ਕਰਾਂਗੇ ਅੱਜ ਫਿਲਹਾਲ ਜਿਹੜਾ ਮੁੱਲਾ ਉਹ ਮੌਕੇ ਦਾ ਤੁਹਾਨੂੰ ਆਪਾਂ ਦੱਸਾਂਗੇ ਵੀਡੀਓ 'ਚ ਕਰਾ ਦਾਂਗੇ ਆ ਤੁਸੀਂ ਲੈ ਵਾ ਲੂ ਵਾ ਚੈੱਕ ਕਰੋ ਚੰਗੇ ਭਾਂਡੇ ਦੀ ਇੱਕ ਅੱਧ ਕਾਠ ਨੂੰ ਚੰਗੀ ਆ ਹੂੰ ਆ ਦੇਖੋ ਵੀਰੇ ਲੇਵਾ ਟਿੱਲਾ ਟੁੱਲਾ ਬਹੁਤਾ ਕਰਮਾ ਵਾਲੀ ਦੇ ਇੱਕ ਜਿਹੜਾ ਹੋਰ ਦਵਾਲਾ ਹੈ ਇੱਥੇ ਬਈ ਹੂੰ ਆ ਦੇਖੋ ਵੀਰੇ ਠੰਡੀ ਬਹੁਤਾ ਬਈ ਇਹ ਹਾਂ ਆ ਦੇਖ ਬਈ ਲੇਵਾ ਚੈੱਕ ਕਰ ਲਓ ਤੁਸੀਂ ਕਰਮਾ ਵਾਲੀ ਦਾ 15 ਦਿਨ ਰਹਿ ਗਏ ਅੱਜ ਨਹੀਂ ਦਿਨ ਤਾਂ ਵੀਰੇ 10 ਪਾਇਆ ਇਹ 5-4 ਦਿਨ ਲਈ ਜਾਂਦੀ ਹੈਗੀ ਸੂਂਦੀ ਨਹੀਂਗੀ 10-12 ਦਿਨ ਤਾਂ ਜਮੇ ਠੀਕ ਆ ਠੀਕ ਆ ਲੈ ਆ ਵੀ ਆਪਣਾ ਜਿਹੜੀ ਹੈ ਵੀ 15 ਦਿਨ ਪੱਕਾ ਹੀ ਕੱਢ ਦੂਗੀ ਕਿਉਂਕਿ ਹਜੇ ਤਿਆਰੀ ਹੈ ਨਹੀਂ ਬਈ ਇਹਦੀ ਹੁੰਦੀ ਹੂੰ ਆ ਦੇਖੋ ਵੀਰੇ ਕਰ ਲੋ ਚੈੱਕ ਜਿਹੜੇ ਹਿਸਾਬ ਨਾਲ ਇਹਨੇ ਦਿਨ ਪਏ ਆ ਤੇ ਝੋਟੀ ਨੇ ਵਧੀਆ ਲੈਵਲ ਉਹ ਕੱਢਣਾ ਤੇ ਬਾਕੀ ਆਪਾਂ ਮੁੱਲ ਬਾਈ ਤੋਂ ਇਹਦਾ ਵੀ ਕਨਫਰਮ ਕਰਾ ਲੈਣੇ ਆ ਜੇ ਕਿਸੇ ਭਰਾ ਨੇ ਇਸ ਤਰ੍ਹਾਂ ਬਕਾਉ ਪੁੱਸ ਦੀ ਐਡ ਕਰਾਉਣੀ ਆ ਤੇ ਵੀਰੇ ਮੇਰੇ ਨਾਲ ਸੰਪਰਕ ਕਰ ਲਿਓ ਨੰਬਰ ਮੇਰਾ ਵੀ ਹੀਟਾ ਚੱਲਿਆਦਾ ਕੀ ਪਾ ਕਰਦਾ ਤਰਸ਼ੇਮ ਬਈ ਅੱਜ ਦਾ ਮੁੱਲ ਆ ਵੀਰੇ ਜਿਹੜਾ ਇਹਦਾ ਤਿਆਰੀ ਦਾ ਮੁੱਲ ਤਾਂ ਰਹੂਗਾ ਹੋਰ ਅੱਛਾ 15 ਕਿਲੋ ਦੀ ਆਪਾਂ ਓਟ ਲੈ ਲਾਂਗੇ ਟੁੱਟੀ ਦੀ ਠੀਕ ਆ ਅੱਜ ਦਾ ਮੁੱਲ ਇਹਦਾ 1.5 ਲੱਖ ਰੁਪਈਆ ਮਾਣਤਾਨ ਕਰਾਂਗੇ 1.5 ਲੱਖ ਦੇ ਵਿੱਚ ਡੇਢ ਲੱਖ ਚੋਂ ਜਿਹੜਾ ਹੋ ਮੌਕੇ ਤੇ ਦੋ ਭਰਾਵਾਂ ਦੇ ਸੌਦੇ ਚੋਂ ਮਾੜਾ ਮੋਟਾ ਬਾਈ ਕਹਿੰਦਾ ਮਾਣਤਾਨ ਕਰੂੰਗਾ ਜਦੋਂ ਤਿਆਰ ਹੋ ਗਈ ਉਹਦੋਂ ਮੁੱਲ ਹੋਰ ਹੋਊਗਾ ਜੇ ਉਦੋਂ ਤੱਕ ਨਹੀਂ ਸੂਏ ਵਾਲੇ ਦਾ ਬਈ ਇਹ ਕਸਾ ਹੀ ਕੱਢ ਦੋਗੇ ਹਾਂ ਬਾਕੀ ਲੈਵਾ ਦੋਸਤੋ ਪਸ਼ੂ ਦਾ ਆਪੇ ਹੀ ਦੇਖਦਾ ਹੁੰਦਾ ਚੀਜ਼ ਹਨਾ ਆਪੇ ਦੱਸਦੀ ਆ ਜੇ ਆਪਾਂ ਐਵੇਂ ਬਿਨਾਂ ਗੱਲ ਤੋਂ ਤਰੀਫਾਂयां ਕਰੀ ਜਾਂਗੇ ਉਹ ਭਰਾਵਾਂ ਨੂੰ ਵੀ ਦਿਖਦੀ ਹੈ ਚੀਜ਼ ਤੇ ਬਾਕੀ ਝੋਟੀ ਚੰਗੀ ਆ ਦੋਸਤੋ ਮੁੱਲ ਉਸ ਦੇ ਹਿਸਾਬ ਨਾਲ ਆ ਜਿਹੜੇ ਭਰਾ ਨੂੰ ਪਸੰਦ ਆਉ ਤਾਂ ਤੁਸੀਂ ਗੱਬਣ ਵੀ ਖਰੀਦ ਸਕਦੇ ਹੋ ਬਾਈ ਤੋਂ ਤੇ ਜੇ ਤੁਹਾਨੂੰ ਵੀ ਪਸਮਾਕਰਾ ਕੇ ਦਿਖਾਉਣ ਦਾ ਆਪਾਂ ਦਿਖਾ ਦਲੀਏ ਬੱਚੇ ਨੇ ਮੂੰਹ ਲਾਈ ਦਿੱਤਾ ਹਾਂ ਤੇ ਬਾਕੀ ਤੁਸੀਂ ਆਹ ਦੇਖ ਲਓ ਵੀਰੇ ਪਾਸਮ ਕੇ ਥਣਥੁਣਾ ਪਹਿਲਾਂ ਨਾਲ ਜਿਹੜੀ ਇਹ ਵੀ ਚੰਗੇ ਕੱਢਦੀ ਆ ਨੰਬਰ ਭਰਾ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ ਜਿਹੜੇ ਭਰਾ ਨੂੰ ਪਸੰਦ ਆਉ ਕਰ ਲਿਓ ਬਾਈ ਨਾਲ ਸੰਪਰਕ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ